ਅੱਜ ਅੰਮ੍ਰਿਤਸਰ ਡੀਪੂ ਹੋਲਡਰ ਯੂਨੀਅਨ ਵੱਲੋਂ ਅੰਮ੍ਰਿਤਸਰ ਡੀਸੀ ਦਫਤਰ ਦੇ ਬਾਹਰ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡੀਪੂ ਹੋਲਡਰ ਯੂਨੀਅਨ ਮੁਰਦਾਬਾਦ! ਡੀਪੂ ਹੋਲਡਰ ਯੂਨੀਅਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ,
ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡੀਪੂ ਹੋਲਡਰ ਯੂਨੀਅਨ ਮੁਰਦਾਬਾਦ! ਡੀਪੂ ਹੋਲਡਰ ਯੂਨੀਅਨ ਮੁਰਦਾਬਾਦ! ਪੰਜਾਬ ਸਰਕਾਰ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਡਿਪੂ ਹੋਲਡਰ ਹਾਂ ਤੇ ਵਾਈਸ ਪ੍ਰਧਾਨ ਯੂਨੀਅਨ ਦਾ ਆਪਣੇ ਅੰਮ੍ਰਿਤਸਰ ਦੀ। ਤੇ ਇਸ ਤਰ੍ਹਾਂ ਵੀ ਪਿਛਲੇ ਦਿਨਾਂ 'ਚ ਇਹਨਾਂ ਨੇ ਜਿਹੜੇ ਕਾਰਡ ਕੱਟੇ ਸੀਗੇ ਇਸ ਸਰਕਾਰ ਨੇ, ਉਹ ਸਰ ਪਹਿਲੇ ਤਾਂ ਉਹਦੇ ਵਿੱਚ ਵੀ ਸਿੱਧਾ ਘਪਲਾ ਸੀਗਾ ਵੀ ਉਹ ਜਿਹੜੇ ਕਾਰਡ ਕੱਟੇ ਸੀ ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਸੀ ਹੋਈ। ਡਿਪਾਰਟਮੈਂਟਾਂ ਕੋਲ ਲਿਸਟਾਂ ਲੈ ਕੇ ਉਹਨਾਂ ਨੇ ਕਾਰਡ ਕੱਟਦੇ ਸੀਗੇ। ਉਹਦੇ ਵਿੱਚ ਲੋਕਾਂ ਨੂੰ ਐਲੀਗੇਸ਼ਨ ਲਾਏ ਸੀਗੇ, ਕਿਸੇ ਦਾ ਹਜ਼ਾਰ ਰੁਪਏ ਤੋਂ ਵੱਧ ਬਿੱਲ ਆਂਦਾ, ਕਿਸੇ ਕੋਲ ਪਿਸਟਲ ਦਾ ਲਾਇਸੈਂਸ ਹੈ। ਉਹ ਜਿਹੜੇ ਕਾਰਡ ਵੀ ਜਿਹੜੇ ਜਾਰੀ ਕਰ ਰਹੇ ਨੇ, ਉਹਦੇ ਵਿੱਚ ਵੀ ਜਿਹੜੇ ਹੈਗਾ ਸਰਕਾਰ ਕੋਲ ਕੋਈ ਬੰਦਾ ਨਹੀਂ ਹੈਗਾ ਕਾਰਡ ਜਾਰੀ ਕਰਨ ਵਾਲਾ। ਉਹ ਡੀਪੂ ਹੋਲਡਰਾਂ ਨੂੰ ਅੱਗੋਂ ਜਿਹੜੇ ਆਪਰੇਟਰ ਪ੍ਰਾਈਵੇਟ ਲੈ ਰਹੀ ਹੈ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ, ਜਦ ਕਿ ਉਹ ਅ, ਥੱਲੜੇ ਪੱਧਰ ਤੇ ਕੰਮ ਨਹੀਂ ਹੋ ਰਿਹਾ। ਉਹਦੇ ਵਿੱਚ ਵੀ ਇਸ ਸਰਕਾਰ ਨੇ ਲੋਕਾਂ ਦੇ ਨਾਲ ਸਰਾਸਰ ਧੱਕਾ ਕੀਤਾ ਸੀਗਾ। ਜਿਹੜੇ ਅੱਜ ਉਹ ਕਾਰਡ ਸ਼ੁਰੂ ਹੋ ਗਏ ਨੇ, ਇਹਦਾ ਮਤਲਬ ਉਹ ਸਾਰੇ ਐਲੀਗੇਸ਼ਨ ਖਤਮ ਹੋ ਗਏ ਨੇ। ਉਹ ਪਹਿਲੇ ਵੀ ਤਗੜੇ ਬੰਦਿਆਂ ਦੇ ਕਾਰਡ ਚੱਲਦੇ ਸੀਗੇ, ਜਿਹੜੇ ਕੱਟੇ ਗਏ ਸੀ ਉਹ ਬੇਹੱਦ ਗਰੀਬ ਬੰਦੇ ਸੀਗੇ। ਅੱਜ ਸਰਕਾਰ ਨੇ ਆਪਣੇ ਇਲੈਕਸ਼ਨ ਸਟੰਟ ਕਰਕੇ ਉਹ ਸਾਰੇ ਗਰੀਬਾਂ ਦੇ ਜਿਹੜੇ ਕਾਰਡ ਨੇ, ਅਸੀਂ ਗਰੀਬ ਕਹਿੰਦੇ, ਸਰਕਾਰ ਨੇ ਤਗੜੇ ਕਹੇ ਸੀ ਤੇ ਅੱਜ ਉਹ ਕਾਰਡ ਸ਼ੁਰੂ ਕਰ ਦਿੱਤੇ ਨੇ। ਔਰ ਜਿਹੜੀ ਘਰ ਘਰ ਰਾਸ਼ਨ ਦੀ ਸਕੀਮ ਹੈ, ਇਹ ਸਰਕਾਰ ਦੀ ਆਉਣ ਵਾਲੇ ਸਮੇਂ 'ਚ ਫੇਲ ਹੋਣੀ ਹੈ। ਇੱਕ ਡੀਪੂ ਹੋਲਡਰ ਇੱਕ ਸਪੈਸੀਫਿਕ ਜਗ੍ਹਾ ਤੇ ਫੈਸਿਲਿਟੀਆਂ ਰੱਖ ਕੇ, ਆਪਣੀ ਲੇਬਰ ਰੱਖ ਕੇ, ਕੰਡਾ ਰੱਖ ਕੇ, ਬੱਤੀ ਦਾ ਪ੍ਰਬੰਧ ਰੱਖ ਕੇ ਇੱਕ ਸੌ ਕਾਰਡ, ਦੋ ਸੌ ਕਾਰਡ ਨੂੰ ਕਣਕ ਵੰਡਣ ਲੱਗਿਆ ਪੰਦਰਾਂ ਤੋਂ ਵੀਹ ਦਿਨ ਲੱਗਦੇ ਨੇ। ਇਹ ਜਿਹੜੀ ਆ ਘਰ ਘਰ ਆਟਾ ਕਿਹੜੇ ਤਰੀਕੇ ਨਾਲ ਪਹੁੰਚਾਉਣਗੇ? ਤਾਂ ਸਾਨੂੰ ਪਤਾ ਹੈ ਬਿਲਕੁਲ ਲੋਕਾਂ ਨੂੰ ਬੇਵਕੂਫ ਬਣਾ ਰਹੀ ਸਰਕਾਰ ਔਰ ਲੋਕ ਵੀ ਸਿਆਣੇ ਨੇ। ਪਰ ਜੇ ਕੁਝ ਪਿੰਡਾਂ ਦੇ ਵਿੱਚ ਲੋਕ ਨੇ ਜਿਹੜੇ ਵਿਚਾਰੇ ਗਰੀਬ ਨੇ, ਹੈਂਡ ਟੂ ਮਾਊਥ ਨੇ, ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਜੀਂਦੇ ਨੇ, ਉਹ ਆਟਾ ਲੈਣ ਨੂੰ ਮਜਬੂਰ ਹੈ। ਉਸ ਤਰ੍ਹਾਂ ਜਿਹੜੀ ਸਰਕਾਰ ਜਨਤਾ ਜਿਹੜੀ ਹੈ ਸਾਡੇ ਡੀਪੂ ਹੋਲਡਰਾਂ ਦੇ ਨਾਲ ਹੈ, ਕਿਉਂਕਿ ਉਹਨਾਂ ਨੂੰ ਸਮੇਂ-ਸਮੇਂ ਸਿਰ ਕਣਕ ਆਉਂਦੀ ਸੀ, ਸਮੇਂ-ਸਮੇਂ ਸਿਰ ਕਣਕ ਮਿਲਦੀ ਸੀ। ਸੋ ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਜਨਤਾ ਨੂੰ ਵੀ ਨਾਲ ਲਵਾਂਗੇ। ਅਸੀਂ ਲੋਕ ਆਉਣ ਵਾਲੇ ਸਮੇਂ 'ਚ ਦੋ ਚਾਰ ਪੰਜ ਹਜ਼ਾਰ ਬੰਦੇ ਦਾ ਇਕੱਠ ਕਰਾਂਗੇ, ਜਨਤਾ ਨੂੰ ਨਾਲ ਲਵਾਂਗੇ ਔਰ ਲੋਕ ਵੀ ਜਿਹੜੇ ਨੇ ਸਾਡੇ ਨਾਲ ਨੇ, ਜਿਹੜੇ ਕਹਿੰਦੇ ਸਾਨੂੰ ਸਮੇਂ-ਸਮੇਂ ਸਿਰ ਕਣਕ ਮਿਲਦੀ ਹੈ, ਸਾਨੂੰ ਆਟੇ ਦੀ ਲੋੜ ਨਹੀਂ ਹੈਗੀ।
ਜਦੋਂ ਸਰਕਾਰ ਕੋਈ ਸਕੀਮ
ਬਿਲਕੁਲ ਨਹੀਂ, ਕੋਈ ਸਾਨੂੰ ਬਿਲਕੁਲ ਨਹੀਂ ਪੁੱਛਿਆ ਗਿਆ। ਜਦੋਂ ਇਸ ਸਰਕਾਰ ਨੇ ਲਾਂਚ ਕੀਤੀ ਹੈ ਇਹ, ਪਹਿਲਾਂ ਤਾਂ ਅਸੀਂ ਜਦੋਂ ਸ਼ੁਰੂ ਕੀਤਾ ਸੀ ਅਸੀਂ ਸਟੇ ਲੈ ਲਿਆ ਸੀਗਾ। ਦੁਬਾਰਾ ਸਾਡੇ ਪੁੱਛੇ ਬਿਨਾਂ ਇਹਨਾਂ ਨੇ ਟਾਈਮ ਤੇ ਆ ਕੇ ਦੱਸਿਆ ਵੀ ਅਸੀਂ ਆਪਣਾ ਜਿਹੜਾ ਜਿਹੜੇ ਮਾਰਕਫੈਡ ਦੇ ਸੈਂਟਰ ਖੋਲ ਦਿੱਤੇ ਨੇ ਤੇ ਇਹਨਾਂ ਦੇ ਆਟਾ ਦਿੱਤਾ ਜਾ ਰਿਹਾ। ਚਲੋ ਸਾਨੂੰ ਕੋਈ ਇਤਰਾਜ਼ ਨਹੀਂ, ਅਗਰ ਜਿਹੜੇ ਲੈਣਾ ਚਾਹੁੰਦੇ ਆਟਾ ਲੈਣ, ਬਟ ਜਿਹੜਾ ਸਾਡਾ ਹੱਕ ਬਣਦਾ, ਜਿਹੜੇ ਡਿਪੂਆਂ ਤੇ ਕਣਕ ਬੈਲੈਂਸ ਪਈ ਪਿਛਲੇ ਤਿੰਨ ਮਹੀਨੇ ਤੋਂ ਖਰਾਬ ਹੋ ਰਹੀ ਹੈ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਡਿਪੂ ਹੋਲਡਰ ਹੋਏਗਾ, ਜਿਹਦੇ 'ਚ ਸੁਸਰੀਆਂ ਪੈ ਜਾਣਗੀਆਂ। ਤੇ ਲੋਕ ਬੜੇ ਅਵੇਅਰ ਨੇ, ਜਾ ਕੇ ਆਪਣਾ ਆਨਲਾਈਨ ਵੇਖ ਕੇ ਡਿਪੂ ਹੋਲਡਰ ਦੇ ਘਰ ਫੇਰੇ ਮਾਰਦੇ ਪਏ ਨੇ, ਪੁੱਛਦੇ ਨੇ ਸਾਨੂੰ ਵੀ ਭਾਜੀ ਸਾਡੀ ਕਣਕ ਕਦੋਂ ਆਏਗੀ, ਕਦੋਂ ਕਣਕ ਕਦੋਂ ਆਏਗੀ। ਪਰ ਸਰਕਾਰ ਜਿਹੜੀ ਹੈ ਉਹ ਆਪਣੀਆਂ ਸਿਰਫ ਵੋਟਾਂ ਦੀ ਖਾਤਰ ਆਪਣੇ ਪਿੰਡਾਂ ਥਾਵਾਂ ਦੇ ਵਿੱਚ ਜਿਹੜੇ ਜਿਹੜੇ ਆਪਣੇ ਵਲੰਟੀਅਰ ਉਹਨਾਂ ਨੂੰ ਲੈ ਕੇ ਕਣਕ ਵੰਡ ਅ, ਕਣਕ ਆਟਾ ਵੰਡਾ ਰਹੀ ਹੈ ਤੇ ਕਣਕ ਲੋਕਾਂ ਦੇ ਘਰ ਨਹੀਂ, ਕਿਉਂਕਿ ਪਿਛਲੇ ਤਿੰਨ ਮਹੀਨਿਆਂ ਤੋਂ ਕਣਕ ਲੋਕਾਂ ਕੋਲ ਖਤਮ ਪਈ ਹੈ। ਬੜੇ ਮਾੜੇ ਹਾਲਾਤ ਨੇ। ਆਉਣ ਵਾਲੇ ਸਮੇਂ 'ਚ ਅਸੀਂ ਉਹ ਵੀ ਜਨਤਾ ਦਾ ਇਕੱਠ ਕਰਾਂਗੇ ਔਰ ਸਰਕਾਰ ਦੇ ਵਿਰੁੱਧ ਨਾਰੇ ਲਾਵਾਂਗੇ।